ਪੰਜਾਬ ਦੇ ਆਦਰਸ਼ ਸਕੂਲਾਂ ਵਿੱਚ ਪੜ੍ਹਾ ਰਹੇ ਅਧਿਆਪਕਾਂ ਵੱਲੋਂ ਆਪਣੀਆਂ ਨੌਕਰੀਆਂ ਬਚਾਉਣ ਦੇ ਲਈ ਪੰਜਾਬ ਵਿੱਚ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਜਿਨ੍ਹਾਂ ਦਾ ਸਮਰਥਨ ਕਿਸਾਨ ਆਗੂ ਵੀ ਦੇ ਰਹੇ ਹਨ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਨ੍ਹਾਂ ਅਧਿਆਪਕਾਂ ਦਾ ਸਮਰਥਨ ਕੀਤਾ ਜਾ ਰਿਹਾ ਹੈ, ਪਰ ਪੰਜਾਬ ਪੁਲਿਸ ਵੱਲੋਂ ਪ੍ਰਦਰਸ਼ਨਕਾਰੀ ਅਧਿਆਪਕ ਅਤੇ ਉਹਨਾਂ ਦੇ ਨਾਲ ਹੀ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੇ ਰੋਸ ਵਜੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਸੰਗਰੂਰ ਕੋਠੀ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀ ਕਿਸਾਨਾਂ ਦਾ ਕਹਿਣਾ ਸੀ ਕਿ ਨੌਕਰੀਆਂ ਦੀ ਮੰਗ ਕਰ ਰਹੇ ਅਤੇ ਨੌਕਰੀਆਂ ਤੇ ਲੱਗੇ ਹੋਏ ਅਧਿਆਪਕਾਂ ਨੂੰ ਸਰਕਾਰ ਜਬਰੀ ਹਟਾ ਰਹੀ ਹੈ।
ਮੰਤਰੀ ਭਗਵੰਤ ਮਾਨ ਦੀ ਜਾਬਰ ਸਰਕਾਰ ਮੁਰਦਾਬਾਦ! ਮੁੱਖ ਮੰਤਰੀ ਭਗਵੰਤ ਮਾਨ ਦੀ ਜਾਬਰ ਸਰਕਾਰ ਮੁਰਦਾਬਾਦ! ਕੀ ਕਰਨਗੇ ਜੇਲ੍ਹਾਂ ਥਾਣੇ? ਕੱਲਾ ਕੱਲਾ ਮਾਰ ਨਾ ਖਾਓ। ਜਾਬਰ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ!
ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਜਗਤਾਰ ਜੀ, ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ, ਕੀ ਕਾਰਨ ਹੈ, ਕੀ ਮੰਗ ਹੈ?
ਦੇਖੋ, ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ ਆਪ ਸਰਕਾਰ ਦੇ ਐਮਐਲਏ ਤੇ ਮੰਤਰੀਆਂ ਦੇ ਬਾਰਾਂ ਦੇ ਅੱਗੇ ਜਣੀ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇੱਥੇ ਅਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸੰਗਰੂਰ ਕੋਠੀ ਦੇ ਅੱਗੇ ਆ ਪੂਰੀ ਤਰ੍ਹਾਂ ਟੈਂਟ ਵਗੈਰਾ ਲੱਗ ਚੁੱਕਿਆ, ਕਿਸਾਨ ਸਾਡੇ ਔਰਤਾਂ ਪਹੁੰਚ ਚੁੱਕੀਆਂ ਨੇ, ਕਿਉਂਕਿ ਇੱਥੋਂ ਦੀ ਸਰਕਾਰ ਆ ਜਿਹੜੀ ਪੂਰੀ ਤਰ੍ਹਾਂ ਜਣੀ ਇੱਥੇ ਪੁਲਿਸ ਛਾਉਣੀ ਦੇ ਵਿੱਚ, ਪੁਲਿਸ ਰਾਜ ਦੇ ਵਿੱਚ ਪੰਜਾਬ ਨੂੰ ਬਦਲ ਰਹੀ ਹੈਗੀ ਆ। ਜਣੀ ਜਿਹੜੀਆਂ ਗੱਲਾਂ ਕਰਕੇ ਆਏ ਨੇ ਵੀ ਅਸੀਂ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਕਰ ਦਿਆਂਗੇ, ਉਹਦੀਆਂ ਨੰਗੀਆਂ ਚਿੱਟੀਆਂ ਉਦਾਹਰਨਾਂ ਨੇ ਕਿ ਕਿਵੇਂ ਇਹਨਾਂ ਦੇ ਐਮਐਲਏ ਮੰਤਰੀ ਉਹ ਭ੍ਰਿਸ਼ਟਾਚਾਰ ਕਰ ਰਹੇ ਨੇ ਤੇ ਥੱਲੇ ਪੂਰੀ ਤਰ੍ਹਾਂ ਦੇ ਨਾਲ ਕੱਲ ਜਣੀ ਅੰਨ੍ਹੇਵਾਹ ਲਾਠੀਚਾਰਜ, ਜਿਹੜੇ ਉੱਥੇ ਚੌਕੇ ਪਿੰਡ ਦੇ ਵਿੱਚ ਅਧਿਆਪਕ ਬੈਠੇ ਨੇ, ਅੱਸੀ ਦਿਨਾਂ ਤੋਂ ਉਹ ਅਧਿਆਪਕ ਉੱਥੇ ਬੈਠੇ ਹੈਗੇ ਨੇ, ਜਣੀ ਉਹ ਆਪਣੀਆਂ ਜਾਇਜ਼ ਮੰਗਾਂ ਦੇ ਲਈ ਉੱਥੇ ਬੈਠੇ ਨੇ। ਡੀਸੀ ਨੇ ਇਨਕੁਆਇਰੀ ਕੀਤੀ ਆ, ਉੱਥੋਂ ਦੀ ਮੈਨੇਜਮੈਂਟ ਆ ਜਿਹੜੀ ਆਦਰਸ਼ ਸਕੂਲ ਦੀ, ਉੱਥੋਂ ਦੇ ਜਿਹੜੇ ਠੇਕੇਦਾਰ ਹੈਗੇ ਨੇ, ਉਹ ਠੇਕੇਦਾਰ ਇੱਕ ਟੀਚਰ ਮਗਰ ਦਸ ਹਜ਼ਾਰ ਰੁਪਈਆ ਜਣੀ ਇੱਕ ਟੀਚਰ ਮਗਰ ਉੱਥੋਂ ਦੀ ਮੈਨੇਜਮੈਂਟ ਤੇ ਠੇਕੇਦਾਰ ਖਾ ਰਹੇ ਨੇ। ਜਿਹੜੇ ਬੱਚੇ ਹੈਗੇ ਨੇ, ਬੱਚਿਆਂ ਦੇ ਵਜ਼ੀਫੇ, ਕਿਤਾਬਾਂ ਚੋਂ ਪੈਸੇ, ਜਣੀ ਵਰਦੀਆਂ ਚੋਂ ਪੈਸੇ, ਪੂਰੀ ਤਰ੍ਹਾਂ ਨੰਗਾ ਚਿੱਟਾ ਭ੍ਰਿਸ਼ਟਾਚਾਰ ਆ ਉੱਥੇ ਹੋ ਰਿਹਾ। ਬਾਰਾਂ ਬਾਰਾਂ ਸਾਲ ਤੋਂ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਇਸ ਕਰਕੇ ਇਸ ਰੋਸ ਦੇ ਵਜੋਂ ਉੱਥੇ ਬੈਠੇ ਨੇ। ਕੱਲ ਪੂਰੀ ਤਰ੍ਹਾਂ ਦੇ ਨਾਲ ਭਰਾਤਰੀ ਜਥੇਬੰਦੀਆਂ ਦੇ ਹਮਾਇਤ ਦੇ ਨਾਲ ਉਹਨਾਂ ਨੇ ਜਦੋਂ ਥਾਣਾ ਰਾਮਪੁਰੇ ਦੇ ਅੱਗੇ ਧਰਨਾ ਲਾਇਆ, ਉੱਥੇ ਵੀ ਪੁਲਿਸ ਫੋਰਸ ਨੇ ਵੱਡੀ ਗਿਣਤੀ 'ਚ ਜਾ ਕੇ ਉੱਥੇ ਲਾਠੀਚਾਰਜ ਕੀਤਾ। ਸਾਡੀਆਂ ਔਰਤ ਭੈਣਾਂ ਨੂੰ ਅਪਸ਼ਬਦ ਨੇ ਜਿਹੜੇ ਉਹ ਬੋਲੇ ਹੈਗੇ ਨੇ। ਇਸ ਦੇ ਰੋਸ ਵਜੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਅੱਜ ਇਹਨਾਂ ਦੇ ਮੰਤਰੀਆਂ ਐਮਐਲਏਆਂ ਦੇ ਅੱਗੇ ਰੋਸ ਪ੍ਰਦਰਸ਼ਨ ਆ ਜਿਹੜਾ ਕਰ ਰਹੇ ਹਾਂ। ਇਸ ਕਰਕੇ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਲੱਗਦਾ ਕਿ ਇਸ ਤਰੀਕੇ ਨਾਲ ਜ਼ਬਰ ਨਾਲ ਲੋਕਾਂ ਨੂੰ ਦਬਾ ਦਿਆਂਗੇ, ਇਹ ਲੋਕਾਂ ਲੋਕ ਜ਼ਬਰ ਨਾਲ ਨਹੀਂ ਦਬਾ ਜਾ ਸਕਦੇ। ਇਹਦੇ ਚੋਂ ਔਰੰਗਾ ਬੋਲਦਾ, ਇਹਦੇ ਚੋਂ ਜਣੀ ਪੂਰੀ ਤਰ੍ਹਾਂ ਦੇ ਨਾਲ ਮੋਦੀ ਤੇ ਅਮਿਤ ਸ਼ਾਹ ਤੇ ਕੰਗਣਾ ਜਿਹੜਾ ਕੁਛ ਕਹਿੰਦੀ ਆ ਉਹੀ ਇਹ ਕਹਿਣ ਲੱਗ ਗਿਆ।
ਇਸ ਕਰਕੇ ਇਹ ਰੋਸ ਪ੍ਰਦਰਸ਼ਨ ਆ ਜਿਹੜਾ ਇਹ ਦਬਾਏ ਨਹੀਂ ਜਾ ਸਕਦੇ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਰੋਹ ਉੱਠਣਗੇ ਤੇ ਸਰਕਾਰ ਨੂੰ ਇਹਦਾ ਜਵਾਬ ਆ ਜਿਹੜਾ ਇਹ ਦੇਣਾ ਪਊ।
ਅੱਜ ਇੱਕ ਦਿਨ ਦਾ ਹੀ ਧਰਨਾ ਹੈ ਜਾਂ ਕਿ ਲਗਾਤਾਰ ਚੱਲੇਗਾ?
ਬਿਲਕੁਲ, ਅੱਜ ਦਾ ਇੱਕ ਦਿਨ ਦਾ ਰੋਸ ਪ੍ਰਦਰਸ਼ਨ ਆ, ਇਹ ਤੋਂ ਬਾਅਦ ਅਗਲਾ ਪ੍ਰੋਗਰਾਮ ਆ ਜਿਹੜਾ ਸੂਬਾ ਕਮੇਟੀ ਵਿਚਾਰੂਗੀ, ਉਹ ਅਗਲਾ ਕਰਾਂਗੇ। ਇਸ ਕਰਕੇ ਵੱਖ-ਵੱਖ ਜਥੇਬੰਦੀਆਂ ਨੇ ਜਿਹੜੀਆਂ, ਉਹ ਵੀ ਪੂਰੀ ਤਰ੍ਹਾਂ ਦੇ ਨਾਲ ਉਹਨਾਂ ਦੇ ਵੀ ਬਿਆਨ ਆ ਰਹੇ ਹੈਗੇ ਨੇ। ਇਸ ਕਰਕੇ ਪੂਰੇ ਲੋਕ ਇਕੱਠੇ ਹੋਣਗੇ। ਇਹ ਇਕੱਲੇ ਦੇ ਲੜਨ ਵਾਲੀ ਲੜਾਈ ਨਹੀਂ, ਪੂਰਾ ਜ਼ਬਰ ਆ, ਜਾਣੀ ਉਧਰ ਜੰਗਲ ਉਜਾੜੇ ਜਾ ਰਹੇ ਨੇ, ਜਿਹਦੇ 'ਚ ਪੰਛੀ ਪਸ਼ੂ ਪੂਰੀ ਬੁਰੀ ਤਰ੍ਹਾਂ ਦੇ ਨਾਲ ਜਾਣੀ ਇੱਥੇ ਵਾਤਾਵਰਨ ਆ ਉਹਨੂੰ ਵਿਗਾੜ ਵਿਗਾੜਿਆ ਜਾ ਰਿਹਾ। ਇੱਥੇ ਕਿਸਾਨਾਂ ਦੇ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਉੱਥੇ ਜਾਣੀ ਆਦੀਵਾਸੀ ਲੋਕਾਂ ਦੇ ਜੰਗਲ ਖੋਹੇ ਜਾ ਰਹੇ ਨੇ। ਇਸ ਕਰਕੇ ਪੂਰੀ ਤਰ੍ਹਾਂ ਦੇ ਨਾਲ ਕਾਰਪੋਰੇਟ ਦਾ ਕਬਜ਼ਾ ਕਰਾਉਣ ਵਾਸਤੇ ਮੋਦੀ ਤੇ ਭਗਵੰਤ ਮਾਨ ਦੀ ਜੋਟੀ ਆ ਜਿਹੜੀ ਪੂਰੀ ਤਰ੍ਹਾਂ ਪੈ ਚੁੱਕੀ ਆ। ਇਸ ਕਰਕੇ ਇਹ ਜਿਹੜਾ ਇਸ ਤਰੀਕੇ ਨਾਲ ਜ਼ਬਰ ਕਰਦੇ ਨੇ, ਇਸ ਤਰੀਕੇ ਨਾਲ ਧੱਕੇਸ਼ਾਹੀ ਕਰਦੇ ਨੇ, ਇਹਨੂੰ ਲੋਕ ਬਰਦਾਸ਼ਤ ਨਹੀਂ ਕਰਨਗੇ। ਕਾਫਲੇ ਬਣ ਕੇ, ਲਹਿਰਾਂ ਬਣ ਕੇ ਲੋਕ ਆਉਣ ਵਾਲੇ ਦਿਨਾਂ 'ਚ ਆਉਣਗੇ ਤੇ ਅੱਜ ਵੀ ਬਹੁਤ ਵੱਡੀ ਗਿਣਤੀ 'ਚ ਪੂਰੇ ਪੰਜਾਬ ਦੇ ਵਿੱਚ ਇਹਨਾਂ ਦੇ ਐਮਐਲਏ ਤੇ ਮੰਤਰੀਆਂ ਦੇ ਬਾਰਾਂ ਦੇ ਅੱਗੇ ਅਸੀਂ ਆਏ ਹਾਂ।
ਠੀਕ।
ਅਮਰੀਕ ਗੰਡੂਆ, ਜ਼ਿਲ੍ਹਾ ਪ੍ਰਧਾਨ ਬੀਕੇਯੂ ਉਗਰਾਹਾਂ।
ਅਮਰੀਕੀ ਜੀ, ਅੱਜ ਜਿਹੜਾ ਕ- ਅ, ਕੋ- ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਪ੍ਰਦਰਸ਼ਨ ਹੈ, ਕੀ ਕਾਰਨ ਹੈ?
ਅੱਜ ਵਾਲਾ ਦੇਖੋ, ਜਿਹੜਾ ਚੌ ਦੇ ਵਿੱਚ ਸਕੂ- ਕਾਲਜ ਮੂਹਰੇ, ਸਕੂਲ ਮੂਹਰੇ ਸਾਡੇ ਟੀਚਰ ਬੈਠੇ ਤੇ ਉਹਨਾਂ ਦੇ ਪਰਿਵਾਰ ਬੈਠੇ ਤੇ ਸੱਤਰ ਦਿਨਾਂ ਤੋਂ ਉਹਨਾਂ ਦਾ ਜਿਹੜਾ ਪ੍ਰੋਗਰਾਮ ਚੱਲਦਾ ਸੀ। ਸਾਡੀ ਜਥੇਬੰਦੀ ਉੱਥੇ ਉਸ ਪਿੰਡ ਦੇ ਵਿੱਚ ਬਹੁਤ ਵਧੀਆ ਇਕਾਈ ਤਕੜੀ ਹੈ। ਅਸੀਂ ਉਹਨਾਂ ਦੀ ਹਮਾਇਤ ਦੇ ਉੱਤੇ ਤੇ ਤੇ ਜਿਹੜਾ ਉਹਨਾਂ ਨੇ ਜਿਹੜਾ ਉਹਨਾਂ ਨੇ ਸਰਕਾਰ ਨੇ, ਪ੍ਰਸ਼ਾਸਨ ਨੇ ਉਹਨਾਂ ਦੇ ਉੱਤੇ ਜ਼ਬਰ ਕੀਤਾ ਹੈ। ਹਾਲਾਂਕਿ ਉਹ ਟੀਚਰ ਬਾਹਰ ਕੱਢਤੇ ਜਿਹੜੇ ਬਾਰਾਂ ਤੇਰਾਂ ਸਾਲ ਦੇ ਉਸ ਕਾਲਜ ਨੂੰ, ਸਕੂਲ ਨੂੰ ਚਲਾ ਰਹੇ ਤੇ ਤੇ ਨਵੇਂ ਉਹਨਾਂ ਨੇ ਭਰਤੀ ਕਰਕੇ ਵੀ ਆਖੇ ਇਹਨਾਂ ਦੇ ਕੋਲੇ ਡਿਗਰੀਆਂ ਨਹੀਂ, ਇਹਨਾਂ ਕੋਲੇ ਉਹ ਨਹੀਂ ਹੈ। ਇਸ ਕਰਕੇ ਵੀ ਉਹਨਾਂ ਨੂੰ ਇਹ ਬਹਾਨੇ ਕਰਕੇ ਉਹਨਾਂ ਨੂੰ ਰੁਜ਼ਗਾਰ ਤੋਂ ਬਾਹਰੇ ਕੱਢਤਾ। ਇਸ ਕਰਕੇ ਸਾਡੇ ਲੋਕ, ਸਾਡੇ ਟੀਚਰ ਉਹ ਉਹ ਲਗਾਤਾਰ ਪਰਿਵਾਰ ਐ ਲੜ ਰਹੇ ਤੇ ਜਿਹੜਾ ਉਹਨਾਂ ਦਾ ਤੀਹ ਤੀਹ ਚਾਲੀ ਚਾਲੀ ਹਜ਼ਾਰ ਤਨਖਾਹ ਦਾ ਤੀ, ਯਾਨੀ ਉਧਰ ਦਾ ਚਾਲੀ ਹਜ਼ਾਰ ਪਾਉਂਦੇ ਨੇ, ਉਹਨੂੰ ਦਸ ਹਜ਼ਾਰ ਦਿੰਦੇ ਨੇ। ਜਿਹਦਾ ਤੀਹ ਪੈਂਤੀ ਹਜ਼ਾਰ ਤੀ, ਉਹਨੂੰ ਅੱਠ ਹਜ਼ਾਰ ਦਿੰਦੇ ਨੇ। ਇਸ ਕਰਕੇ ਐਡਾ ਵੱਡਾ ਧੱਕਾ ਜਿਹੜੀ ਇੱਥੋਂ ਦੀ ਭਗਵੰਤ ਮਾਨ ਦੀ ਸਰਕਾਰ ਕਹਿੰਦੇ ਜਿਵੇਂ ਮੈਂ ਪੰਜਾਹ ਹਜ਼ਾਰ ਬੰਦਿਆਂ ਨੂੰ, ਮੁੰਡੇ ਕੁੜੀਆਂ ਨੂੰ ਨੌਕਰੀਆਂ ਦੇਤੀਆਂ, ਐਂ ਕਰਕੇ ਰੱਖੇ ਹੋਇਆਂ ਨੂੰ ਜ਼ਬਰ ਕਰਕੇ ਬਾਹਰੇ ਕੱਢਿਆ। ਇਸ ਕਰਕੇ ਉਹਨਾਂ ਨੂੰ ਚੁੱਕ ਚੁੱਕ ਲਿਆ, ਉਹਨਾਂ ਦੀਆਂ ਗ੍ਰਿਫਤਾਰੀਆਂ ਪਾ ਲਈਆਂ, ਧਰਨਾ ਚੁਕਾਤਾ। ਜੇ ਆਪਣੀ ਜਥੇਬੰਦੀ ਨੇ ਉਸ ਥਾਣੇ ਦੇ ਮੂਹਰੇ ਬੈਠੇ ਤਾਂ ਉਹਨਾਂ ਨੂੰ ਕੱਲ੍ਹ ਜ਼ਬਰੋ ਜ਼ਬਰੀ ਚੱਕਿਆ ਗਿਆ। ਇਸ ਕਰਕੇ ਉਹਦੀ ਨਿੰਦਿਆ ਕਰਦੇ ਅਸੀਂ, ਉਹਦੇ ਪੱਖ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਇਹਨਾਂ ਦੇ ਮੰਤਰੀਆਂ ਦੇ ਵਰਗੇ ਆਏ ਆ। ਇੱਥੇ ਖਾਸ ਕਰਕੇ ਮੁੱਖ ਮੰਤਰੀ ਦੇ ਵਰਗੇ ਆਏ ਆ ਵੀ ਇਸ ਕਰਕੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰੋ ਤੇ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਜਿਹੜੇ ਟੀਚਰ ਨੇ ਉਹਨਾਂ ਨੂੰ ਉੱਥੇ ਹੀ ਸੈੱਟ ਕੀਤਾ ਜਾਵੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਇਹ ਐਡਾ ਵੱਡਾ ਧੱਕਾ ਇਹ ਲੋਕ ਨਹੀਂ ਬਖਸ਼ਣਗੇ। ਇਸ ਕਰਕੇ ਅਸੀਂ ਅੱਜ ਮੁੱਖ ਮੰਤਰੀ ਦੇ ਵਰਗੇ ਆਏ ਆ। ਦੇਖਦੇ ਹਾਂ ਗਾਹਾਂ ਵਾਲਾ ਕੀ ਪ੍ਰੋਗਰਾਮ ਆਉਂਦਾ ਉੱਥੋਂ। ਇਸ ਕਰਕੇ ਅੱਜ ਸਾਡਾ ਚੱਲੂਗਾ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ?
ਦੇਖੋ, ਤਿੰਨ ਚਾਰ ਵਜੇ ਤੱਕ ਤਾਂ ਚੱਲੂਗਾ ਹੀ ਇਹ, ਹਜੇ ਤਿੰਨ ਚਾਰ ਵਜੇ ਤੱਕ ਹੈ।
ਹੂੰ। ਠੀਕ।
ਜਿਹੋ ਜਿਹਾ ਹੁਕਮ ਆਊਗਾ ਤੋਂ ਉਹ ਜਿਹਾ ਚੱਲੂਗਾ।
ਠੀਕ।